ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ Manroop's Kitchen 'ਚ ਸਵਾਗਤ ਹੈ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੂਲੀ ਅਤੇ ਪਾਲਕ ਦਾ ਸਾਗ। ਮੂਲੀ ਅਤੇ ਪਾਲਕ ਦਾ ਸਾਗ ਬਹੁਤ ਹੀ ਜਲਦੀ ਤਿਆਰ ਹੋ ਜਾਂਦਾ ਹੈ। ਸਭ ਤੋਂ ਪਹਿਲੇ ਅਸੀਂ 2 ਕਿਲੋ ਪਾਲਕ ਨੂੰ ਸਾਫ਼ ਕਰਕੇ, ਧੋ ਕੇ, ਕੱਟ ਕੇ ਰੱਖ ਲਿਆ ਹੈ ਅਤੇ ਇਸੇ ਤਰ੍ਹਾਂ ਮੂਲੀਆਂ ਨੂੰ ਵੀ ਕੱਟ ਕੇ ਰੱਖ ਲੈਣਾ ਹੈ। ਹੁਣ ਅਸੀਂ ਇੱਕ ਕੁੱਕਰ ਵਿੱਚ ਇੱਕ ਗਲਾਸ ਪਾਣੀ ਪਾ ਕੇ ਸਾਰੀ ਪਾਲਕ ਨੂੰ ਇਸ ਵਿੱਚ ਪਾਉਂਦੇ ਜਾਵਾਂਗੇ। ਸਾਗ ਨੂੰ ਖੁੱਲ੍ਹਾ ਹੀ ਪਕਾਉਣਾ ਹੈ। ਇਸ ਵਿੱਚ ਮੂਲੀਆਂ ਵੀ ਹੁਣ ਐਡ ਕਰ ਦੇਵਾਂਗੇ ਅਤੇ ਬਾਕੀ ਦੀ ਪਾਲਕ ਵੀ ਅਸੀਂ ਇਸ ਵਿੱਚ ਪਾ ਦੇਵਾਂਗੇ। ਸਾਰੀ ਪਾਲਕ ਨੂੰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਕੁੱਕਰ ਵਿੱਚ ਪਾਉਂਦੇ ਜਾਣਾ ਹੈ ਅਤੇ ਨਾਲ ਹੀ ਇਸ ਵਿੱਚ ਪਾਵਾਂਗੇ ਅਸੀਂ ਲਸਣ ਦਾ ਪੇਸਟ। 1 ਚਮਚ ਲਸਣ ਦਾ ਪੇਸਟ ਪਾ ਲਿਆ ਹੈ ਅਤੇ ਨਾਲ ਹੀ ਪਾਵਾਂਗੇ 1 ਚਮਚ ਅਦਰਕ ਦਾ ਪੇਸਟ। ਇਸ ਨਾਲ ਸਾਗ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ। ਅਤੇ ਹੁਣ ਇਸ ਵਿੱਚ ਪਾਵਾਂਗੇ 1 ਚਮਚ ਲੂਣ ਦਾ ਅਤੇ ਹਰੀਆਂ ਮਿਰਚਾਂ ਦਾ ਪੇਸਟ। 1 ਚਮਚ ਹੀ ਅਸੀਂ ਹਰੀਆਂ ਮਿਰਚਾਂ ਦਾ ਪੇਸਟ ਹੈ। ਸਾਗ ਨੂੰ ਖੁੱਲ੍ਹਾ ਪਕਾ ਕੇ ਬਹੁਤ ਹੀ ਵਧੀਆ ਤਿਆਰ ਕਰ ਲਿਆ ਗਿਆ ਹੈ। ਹੁਣ ਅਸੀਂ ਇਸ ਨੂੰ ਘੋਟ ਲਵਾਂਗੇ। ਘੋਟਣੇ ਦੀ ਮਦਦ ਨਾਲ ਅਸੀਂ ਇਸ ਨੂੰ ਘੋਟਣਾ ਹੈ ਅਤੇ ਇਸ ਵਿੱਚ ਹੌਲੀ-ਹੌਲੀ ਥੋੜ੍ਹਾ-ਥੋੜ੍ਹਾ ਕਰਕੇ ਅੱਲਣ ਪਾਉਂਦੇ ਜਾਵਾਂਗੇ। ਅੱਲਣ ਅਸੀਂ ਆਟੇ ਨੂੰ ਵੀ ਕਹਿ ਦਿੰਦੇ ਹਾਂ। ਆਟਾ ਅਸੀਂ ਮੱਕੀ ਦਾ ਜਾਂ ਕਣਕ ਦਾ ਵੀ ਲੈ ਸਕਦੇ ਹਾਂ। ਅਸੀਂ ਇੱਥੇ ਕਣਕ ਦੇ ਆਟੇ ਦਾ ਯੂਜ਼ ਕੀਤਾ ਹੈ। ਲੋੜ ਅਨੁਸਾਰ ਅਸੀਂ ਇਸ ਵਿੱਚ ਅੱਲਣ ਪਾਉਂਦੇ ਜਾਣਾ ਹੈ ਅਤੇ ਸਾਗ ਨੂੰ ਘੋਟਦੇ ਜਾਣਾ ਹੈ। ਸਾਗ ਬਹੁਤ ਹੀ ਵਧੀਆ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਨੂੰ ਹੋਰ ਵੀ ਵਧੀਆ ਸਵਾਦ ਕਰਨ ਵਾਸਤੇ ਦੇਸੀ ਘਿਓ ਦਾ ਤੜਕਾ ਲਗਾਵਾਂਗੇ। ਇੱਥੇ ਇੱਕ ਕੜਾਹੀ ਵਿੱਚ ਅਸੀਂ 2 ਕੜਛੀਆਂ ਦੇਸੀ ਘਿਓ ਦੀਆਂ ਲੈ ਲਈਆਂ ਹਨ। ਫਿਰ ਇਸ ਵਿੱਚ ਅਸੀਂ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਪਿਆਜ਼ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਪਾਵਾਂਗੇ ਇੱਕ ਟਮਾਟਰ, ਜੋ ਕਿ ਅਸੀਂ ਬਰੀਕ ਬਰੀਕ ਕੱਟ ਕੇ ਰੱਖ ਲਿਆ ਸੀ, ਉਸ ਨੂੰ ਵੀ ਇਸ ਵਿੱਚ ਪਾ ਕੇ ਹਿਲਾ ਲਵਾਂਗੇ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਅਸੀਂ ਇਸ ਵਿੱਚ ਹੌਲੀ-ਹੌਲੀ ਪਾਵਾਂਗੇ ਸਾਗ, ਜੋ ਕਿ ਅਸੀਂ ਘੋਟ ਕੇ ਤਿਆਰ ਕੀਤਾ ਹੋਇਆ ਹੈ। ਲੂਣ ਅਤੇ ਮਿਰਚ ਨੂੰ ਅਸੀਂ ਆਪਣੇ ਸਵਾਦ ਮੁਤਾਬਕ ਹੋਰ ਵੀ ਐਡ ਕਰ ਸਕਦੇ ਹਾਂ।
ਹੌਲੀ ਹੌਲੀ ਸਾਰਾ ਸਾਗ ਇਸ ਵਿੱਚ ਪਾਉਂਦੇ ਜਾਵਾਂਗੇ। ਸਾਗ ਨੂੰ ਅਸੀਂ ਚੰਗੀ ਤਰ੍ਹਾਂ ਹਿਲਾਉਂਦੇ ਜਾਣਾ ਹੈ। ਸਾਗ ਬਹੁਤ ਹੀ ਵਧੀਆ ਤਿਆਰ ਹੋ ਗਿਆ ਹੈ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਹੈ ਅਤੇ ਇਹ ਜਲਦੀ ਵੀ ਬਣ ਜਾਂਦਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਏ, ਸਾਨੂੰ like, share, comment and subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ।